ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮ੍ਰਿਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ।
ਸਤਿਗੁਰਾਂ ਦੀ ਮੁਬਾਰਕ ਹਜ਼ੂਰੀ ਅੰਦਰ ਜੁੜ ਮਿਲ ਕੇ ਲੋਕ ਤੇ ਪਰਲੋਕ ਨੂੰ ਸੁਖਾਲਾ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ, ਸਤ ਸੰਗਤ ਮਿਲੈ ਵਡਭਾਗ, ਤਾਂ ਹਰ ਰਸ ਆਵੈ ਜੀਉ। ਅਨੰਦਿਨ ਰਹਿ ਲਿਵ ਲਾਏ, ਤਾਂ ਸਹਿਜ ਸਮਾਵੈ ਜੀਉ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਲਤ ਪਲਤ ਸ਼ੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਜਿਨ੍ਹਾਂ ਦੀ ਪਰਮਾਤਮਾ ਦੇ ਨਾਲ ਲਿਵ ਜੁੜ ਗਈ ਸਤ ਸੰਗਤ ਵਿੱਚ, ਸਤਿਗੁਰੂ ਜੀ ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਹੋ ਜਾਂਦੇ ਨੇ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਤੋਂ ਨਿਰਲੇਪਤਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਅੰਦਰ ਨਿਆਰਾਪਨ ਆ ਜਾਂਦਾ ਹੈ, ਵੱਖਰਾਪਨ ਆ ਜਾਂਦਾ ਹੈ। ਉਹਨਾਂ ਦੀ ਅਵਸਥਾ ਫਿਰ ਜਿਹੜਾ ਇਸ ਪ੍ਰਕਾਰ ਦੀ ਹੋ ਜਾਂਦੀ ਹੈ, ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹਿ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਸਵਰਨ ਦਾ ਅਰਥ ਸੋਨਾ, ਉਹਦੇ ਵਾਸਤੇ ਸੋਨਾ ਤੇ ਮਿੱਟੀ ਇੱਕੋ ਜਿਹੇ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਇਹ ਬਰਕਤਾਂ ਨੇ ਸਤ ਸੰਗਤ ਦੀਆਂ। ਆਪ ਮਾਣਦੇ ਹੋ ਸਤ ਸੰਗਤ ਨੂੰ। ਵੱਡਿਆਂ ਭਾਗਾਂ ਵਾਲੇ ਉਹ ਮਾਲਕ ਆਪਣੀ ਚਰਨ ਸ਼ਰਨ ਦੇ ਵਿੱਚ ਬਿਠਾ ਲੈਂਦਾ ਹੈ ਤੇ ਆਪਣਾ ਜਸ ਸਰਵਣ ਕਰਵਾਉਂਦਾ ਹੈ, ਗਾਇਨ ਕਰਵਾਉਂਦਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਰੋਜ਼ਾਨਾ ਦੀ ਤਰ੍ਹਾਂ ਸਾਨੂੰ ਮੁਖਵਾਕ ਬਖਸ਼ ਕੇ ਨਿਵਾਜਿਆ ਹੈ। ਭਗਤ ਕਬੀਰ ਜੀ ਦੁਆਰਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਇਹ ਬਚਨ ਪਾਵਨ ਅੰਗ 691 ਅਤੇ 92 ਤੇ ਸੁਭਾਇਮਾਨ ਹੈ। ਆਓ ਭਗਤ ਕਬੀਰ ਜੀ ਨੇ ਇਸ ਬਚਨ ਰਾਹੀਂ ਸਾਨੂੰ ਜਿਹੜਾ ਹੈ ਰੱਬ ਦੇ ਵਿੱਚ ਲੀਨ ਹੋਣਾ ਸਿਖਾਇਆ ਹੈ। ਪਰ ਕਈ ਲੋਕ ਦੇਵੀ ਦੇਵਤੇ ਹੋਣ ਭਾਵੇਂ ਆਮ ਮਨੁੱਖ ਹੋਣ, ਰਾਜੇ ਹੋਣ, ਹਰ ਇੱਕ ਨੇ ਜਿਹੜਾ ਯਤਨ ਕੀਤਾ ਕਿ ਅਸੀਂ ਰੱਬ ਦਾ ਅੰਤ ਪਾਈਏ। ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਉਸ ਬੇਅੰਤ ਦੇ ਵਿੱਚ ਲੀਨ ਹੋ ਜਾਈਏ। ਉਹਦੇ ਲਈ ਮਾਲਕ ਜੀ ਨੇ ਸਾਨੂੰ ਪ੍ਰੇਰਣਾ ਦਿੱਤੀ, ਭਗਤ ਕਬੀਰ ਜੀ ਨੇ, ਕਿ ਸਤ ਸੰਗਤ ਵਿੱਚ ਬੈਠੋ ਤੇ ਵਾਹਿਗੁਰੂ ਦਾ ਨਾਮ ਰਸ ਜਿਹੜਾ ਹੈ ਉਹਨੂੰ ਕੀਰਤਨ ਰਾਹੀਂ, ਕਥਾ ਰਾਹੀਂ, ਸਿਮਰਨ ਰਾਹੀਂ ਜਿਹੜਾ ਹੈ ਮਾਣ ਕੇ ਪਰਮਾਤਮਾ ਦੇ ਵਿੱਚ ਲੀਨਤਾ ਪ੍ਰਾਪਤ ਕਰੋ, ਕਿਉਂਕਿ ਬੇਅੰਤ ਦਾ ਅੰਤ ਕੋਈ ਨਹੀਂ ਪਾ ਸਕਦਾ। ਆਓ ਸਤਿਗੁਰੂ ਜੀ ਕੀ ਸਮਝਾਉਂਦੇ ਨੇ ਅੱਜ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਾਂਗਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੋਲੇ ਹੀ ਸਵਾਲ ਲੈ ਕੇ ਆਇਆ ਕਿ ਮਾਲਕ ਜੀ, ਸਾਡੇ ਕੋਲ ਇੰਨਾ ਜਪ ਤਪ ਹੈ ਨਹੀਂ ਜਿਹਦੇ ਰਾਹੀਂ ਅਸੀਂ ਪਰਮਾਤਮਾ ਨੂੰ ਖੁਸ਼ ਕਰ ਸਕੀਏ। ਜਦੋਂ ਸੰਸਾਰ ਨੂੰ ਵੇਖੀਦਾ ਹੈ, ਕੋਈ ਜਿਹੜਾ ਪੁੱਠਾ ਲਟਕ ਰਿਹਾ ਹੈ, ਕੋਈ ਮੌਨ ਧਾਰ ਕੇ ਬੈਠਾ ਹੈ, ਕੋਈ ਜਿਹੜਾ ਅਸਲ ਦੇ ਵਿੱਚ ਅਗਨ ਦੇ ਵਿੱਚ ਬੈਠ ਕੇ ਜਿਹੜਾ ਤਪੱਸਿਆ ਕਰ ਰਿਹਾ ਹੈ, ਕੋਈ ਪਾਣੀ ਵਿੱਚ ਖੜਾ ਹੋ ਕੇ ਤਪੱਸਿਆ ਕਰ ਰਿਹਾ ਹੈ, ਕੋਈ ਪੁੱਠਾ ਲਟਕਿਆ ਹੋਇਆ ਹੈ, ਕੋਈ ਬਰਫ਼ ਦੇ ਵਿੱਚ ਬੈਠਾ ਹੋਇਆ ਹੈ। ਭਾਵ ਬਹੁਤ ਕਠਿਨ ਤਪੱਸਿਆ ਸੁਣੀਦੀ ਹੈ ਤੇ ਵੇਖੀ ਵੀ ਹੈ ਕਿ ਇਹਨਾਂ ਨੂੰ ਜਿਹੜਾ ਹੈ ਅਸਲ ਦੇ ਵਿੱਚ ਜ਼ਿਆਦਾ ਛੇਤੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ। ਆਮ ਤੌਰ ਤੇ ਆਮ ਇਨਸਾਨ ਦੇ ਅੰਦਰ ਇਹ ਚੀਜ਼ ਜਿਹੜਾ ਹੈ ਬਹੁਤ ਛੇਤੀ ਅਸਰ ਕਰਦੀ ਹੈ। ਕੋਈ ਉਹਦੇ ਸਾਹਮਣੇ ਕਠਿਨ ਕਹਿ ਲਓ ਕਿ ਤਪ ਕਰ ਰਿਹਾ ਹੋਵੇ ਤੇ ਮਨੁੱਖ ਫਿਰ ਜਿਹੜਾ ਹੈ ਨਾ ਬਹੁਤ ਪ੍ਰਭਾਵਿਤ ਹੁੰਦਾ ਕਿ ਸ਼ਾਇਦ ਇਹਨੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਆ, ਫਿਰ ਛੇਤੀ ਕਰ ਲਏਗਾ ਕਿਉਂਕਿ ਇਹਦੀ ਤਪੱਸਿਆ ਬੜੀ ਕਠਿਨ ਹੈ। ਭਾਈ ਮਾਂਗਾ ਇਹ ਸਵਾਲ ਲੈ ਕੇ ਆਇਆ, ਮਾਲਕ ਜੀ ਸਾਡਾ ਪਾਰ ਉਤਾਰਾ ਕਿਵੇਂ ਹੋਏਗਾ? ਮੈਂ ਤੇ ਲੋਕਾਂ ਨੂੰ ਵੇਖ ਕੇ ਹੈਰਾਨ ਹਾਂ, ਲੋਕਾਂ ਦੀ ਤਪੱਸਿਆ ਬੜੀ ਕਠਿਨ ਹੈ, ਆਪ ਕਿਰਪਾ ਕਰੋ ਸਾਨੂੰ ਜੁਗਤ ਦੱਸੋ ਕੋਈ, ਅਸੀਂ ਤੇ ਉਲਝੇ ਹੋਏ, ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਕੀ ਕਰੀਏ। ਜਿਵੇਂ ਪੰਜਵੇਂ ਪਾਤਸ਼ਾਹ ਜੀ ਦਾ ਸੋਰਠ ਰਾਗ ਦੇ ਅੰਦਰ ਬਚਨ ਹੈ, ਸਤਿਗੁਰੂ ਜੀ ਕਹਿੰਦੇ, ਮੌਨ ਭਇਓ ਕਰਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਧਾ ਛੁਟਕੈ ਨਾਹੀ, ਮਨ ਕਾਮਨਾ ਤੀਰਥ ਜਾਇ ਬਸਿਓ ਸਿਰ ਕਰਵਤ ਧਰਾਏ। ਕਰਵਤ ਦਾ ਅਰਥ ਹੁੰਦਾ ਆਰਾ, ਬਨਾਰਸ ਦੀ ਧਰਤੀ ਤੇ ਮੰਦਰ ਵਿੱਚ ਆਰਾ ਪਿਆ ਏ।
ਉਹ ਮਨੌਤ ਹੀ ਹੈ ਕਿ ਕੋਈ ਜੇਕਰ ਉਸ ਆਰੇ ਨਾਲ ਆਪਣੇ ਆਪ ਨੂੰ ਕਟਵਾ ਦੇਗਾ ਤੇ ਉਹਨੂੰ ਜਿਹੜਾ ਏ ਸਵਰਗਪੁਰੀ ਪ੍ਰਾਪਤ ਹੋਏਗੀ, ਉਹ ਸਵਰਗਾਂ ਵਿੱਚ ਜਾਂਦਾ ਹੈ। ਸਤਿਗੁਰੂ ਜੀ ਨੇ ਐਸਾ ਕੁਝ ਨਹੀਂ ਸਾਨੂੰ ਸਿਖਾਇਆ। ਉੱਥੇ ਮਨੌਤ ਜਿਹੜਾ ਹੈ ਪ੍ਰਥਾ ਪਹਿਲਾਂ ਬਹੁਤ ਚੱਲਦੀ ਸੀ, ਹੁਣ ਥੋੜ੍ਹੀ ਘੱਟ ਹੈ। ਅੱਜ ਉਹ ਜਾਨਵਰਾਂ ਦੀ ਬਲੀ ਦਿੰਦੇ ਨੇ ਜਾਂ ਨਾਰੀਅਲ ਦੀ ਬਲੀ, ਇਸ ਪ੍ਰਕਾਰ ਮਨੁੱਖ ਕੋਈ ਕੋਈ ਜਿਹੜਾ ਹੈ ਟਾਵਾਂ ਟਾਵਾਂ ਇਸ ਗੱਲ ਨੂੰ ਅੱਜ ਮੰਨਦਾ ਹੈ, ਬਾਕੀ ਨਹੀਂ। ਸਿਰ ਕਰਵਤ ਧਰਾਏ, ਮਨ ਕੀ ਮੈਲ ਨ ਉਤਰੈ ਇਹ ਬਿਧ ਜੇ ਲਖ ਯਤਨ ਕਰਾਏ। ਕਨਕ ਕਾਮਨੀ ਹੈਵਰ ਗੈਵਰ ਬਹੁ ਬਿਨ ਦਾਨ ਦਾਤਾਰਾ। ਕੋਈ ਸੋਨਾ ਦਾਨ ਕਰ ਰਿਹਾ, ਕੋਈ ਇਸਤਰੀ ਦਾਨ ਕਰ ਰਿਹਾ। ਪਹਿਲਾਂ ਕੀਤੀ ਜਾਂਦੀ ਸੀ ਕਿ ਆਪਣਾ ਸਭ ਕੁਛ ਅਰਪਣ ਕਰ ਦਿਓ ਬ੍ਰਾਹਮਣ ਜੀ, ਤੇ ਤੁਹਾਨੂੰ ਜਿਹੜਾ ਹੈ ਕਹਿ ਲਓ ਕਿ ਸਵਰਗ ਪ੍ਰਾਪਤ ਹੋ ਜਾਏਗਾ। ਕਨਕ ਕਾਮਨੀ, ਕਾਮਨੀ ਦਾ ਅਰਥ ਹੁੰਦਾ ਇਸਤਰੀ, ਭਾਵੇਂ ਸੋਨਾ ਹੈ ਭਾਵੇਂ ਇਸਤਰੀ ਹੈ। ਹੈਵਰ ਗੈਵਰ ਹਾਥੀ ਘੋੜੇ, ਬਹੁ ਵਿਧ ਦਾਨ ਦਾਤਾਰਾ। ਬੜੇ ਤਰੀਕੇ ਦੇ ਦਾਨ ਦਿੱਤੇ ਗਏ। ਇਹਦੇ ਪਿੱਛੇ ਕੀ ਸੀ? ਸਾਨੂੰ ਰੱਬ ਦੀ ਪ੍ਰਾਪਤੀ ਹੋ ਜਾਵੇ। ਬੜਾ ਉਲਝਾਇਆ ਗਿਆ ਸੰਸਾਰ ਨੂੰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਇਹ ਗੱਲ ਸੁਣੀ ਭਾਈ ਮਾਂਗੇ ਦੀ, ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮੰਗਿਆ ਇੱਕ ਗੱਲ ਦਾ ਜਵਾਬ ਦੇ। ਸਾਰੀ ਦਿਹਾੜੀ ਲਾ ਕੇ ਇੱਕ ਲੱਕੜਹਾਰਾ ਲੱਕੜਾਂ ਇਕੱਠੀਆਂ ਕਰਦਾ। ਕਹਿੰਦਾ ਹਾਂਜੀ। ਕਹਿੰਦੇ ਫਿਰ ਪੂਰਾ ਗੱਠੜ ਤਿਆਰ ਕਰਕੇ ਉਹਨਾਂ ਲੱਕੜਾਂ ਨੂੰ ਫਿਰ ਕੋਈ ਕੋਲਾ ਬਣਾ ਕੇ ਵੇਚਦਾ ਹੈ, ਕੋਈ ਸਿੱਧਾ ਹੀ ਵੇਚ ਦਿੰਦਾ ਹੈ। ਦੱਸੋ ਉਹਨਾਂ ਨੂੰ ਲਾਭ ਕਿੰਨਾ ਕੁ ਹੁੰਦਾ, ਮਿਹਨਤ ਉਹਦੀ ਬਹੁਤ ਹੈ। ਭਾਈ ਮਾਂਗਾ ਕਹਿੰਦਾ, ਸਤਿਗੁਰੂ ਉਹਨੇ ਮਿਹਨਤ ਤੇ ਬੜੀ ਕੀਤੀ, 2-4 ਘੰਟੇ ਲਾਏ ਹੋਣਗੇ ਅਗਲੇ ਨੇ। ਇੱਕ ਗੱਠੜ ਜਿਹੜਾ ਤਿਆਰ ਕਰਕੇ ਤੇ ਉਹ ਵੇਚ ਕੇ ਆਇਆ ਤੇ ਉਹਦਾ ਮੁੱਲ ਉਹਨੂੰ ਕੁਝ ਕੁ ਪੈਸੇ ਮਿਲੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਦੂਜੀ ਗੱਲ ਦਾ ਜਵਾਬ ਦੇ। ਭਾਈ ਮਾਂਗਾ ਕਹਿੰਦਾ, ਸਤਿਗੁਰੂ ਜੀ ਦੱਸੋ। ਕਹਿੰਦੇ ਇੱਕ ਪਾਸੇ ਲੱਕੜਹਾਰਾ ਮਿਹਨਤ ਕਰਕੇ ਲੱਕੜਾਂ ਇਕੱਠੀਆਂ ਕਰਕੇ ਬਾਜ਼ਾਰ ਵਿੱਚ ਵੇਚਦਾ ਹੈ, ਉਹਨੂੰ ਬਹੁਤ ਕਹਿ ਲਓ ਕਿ ਘੱਟ ਨਫਾ ਪ੍ਰਾਪਤ ਹੁੰਦਾ ਹੈ। ਦੂਜੇ ਪਾਸੇ ਇੱਕ ਹੀਰਿਆਂ ਦੀ ਦੁਕਾਨ ਤੇ ਬੈਠਾ ਹੋਇਆ ਜਿਹੜਾ ਜੌਹਰੀ ਹੈ, ਹੀਰੇ ਵੇਚਣ ਵਾਲਾ ਹੈ, ਪਾਰਖੂ ਜਿਹੜਾ ਹੈ, ਉਹ ਇੱਕ ਹੀਰਾ ਵੀ ਕਿਸੇ ਨੂੰ ਅਸਲ ਦੇ ਵਿੱਚ ਵੇਚਦਾ ਹੈ ਨਾ, ਛੋਟਾ ਜਿਹਾ, ਉਹਦਾ ਮੁੱਲ ਉਹਨੂੰ ਕਿੰਨਾ ਮਿਲਦਾ ਹੈ? ਤੇ ਭਾਈ ਮਾਂਗਾ ਕਹਿਣ ਲੱਗਾ, ਸਤਿਗੁਰੂ ਹੀਰੇ ਦਾ ਤੇ ਮੁੱਲ ਹੀ ਬਹੁਤ ਹੈ। ਇੱਕ ਪਾਸੇ ਪੂਰਾ ਗੱਠੜ ਲੱਕੜਾਂ ਦਾ, ਉਹਦਾ ਮੁੱਲ ਥੋੜ੍ਹਾ ਜਿਹਾ, ਦੂਜੇ ਪਾਸੇ ਛੋਟਾ ਜਿਹਾ ਹੀਰਾ ਇੱਕ ਪੱਥਰ ਹੈ, ਉਹਦੀ ਕੀਮਤ ਇੰਨੀ ਹੈ ਕਿ ਅਸਲ ਦੇ ਵਿੱਚ ਉਸ ਜੌਹਰੀ ਦੀਆਂ ਕਹਿ ਲਓ ਕੁਲਾਂ ਵੀ ਬਹਿ ਕੇ ਖਾ ਸਕਦੀਆਂ ਜੇਕਰ ਉਹ ਹੀਰਾ ਵੇਚ ਦਵੇ। ਸਤਿਗੁਰੂ ਜੀ ਬਸ ਕਹਿੰਦੇ ਕਿ ਇਹ ਗੱਲ ਸਮਝ ਲੈ, ਆਹ ਜਿਹੜਾ ਤੂੰ ਸਵਾਲ ਕੀਤਾ ਹੈ ਨਾ ਕਿ ਆਹ ਲੋਕੀ ਇੱਦਾਂ ਕਰ ਰਹੇ ਨੇ, ਹੈ ਤੇ ਬੜਾ ਕਠਿਨ ਹੈ, ਪਰ ਕਾਰਨ ਕੀ ਹੈ, ਇਹਨਾਂ ਨੂੰ ਅਸਲ ਦੇ ਵਿੱਚ ਸੇਧ ਦੇਣ ਵਾਲਾ ਕੋਈ ਨਹੀਂ ਮਿਲਿਆ, ਗਿਆਨ ਦੇਣ ਵਾਲਾ ਕੋਈ ਨਹੀਂ ਮਿਲਿਆ, ਤੇ ਜਿਨ੍ਹਾਂ ਨੇ ਗਿਆਨ ਦਿੱਤਾ ਉਹ ਖੁਦ ਉਲਝੇ ਹੋਏ ਸਨ, ਜਿਸ ਕਰਕੇ ਜਿੱਧਰ ਤੋਰਿਆ ਅਗਲੇ ਤੁਰ ਪਏ, ਕਿਉਂਕਿ ਤਪੱਸਿਆ ਕਰਨ ਵਾਲੇ ਦੀ ਕੋਈ ਕਹਿ ਲਓ ਗਲਤੀ ਨਹੀਂ ਇਹਦੇ ਵਿੱਚ। ਉਹਨੂੰ ਤੇ ਜਿੱਦਾਂ ਕਿਹਾ ਗਿਆ ਉਹ ਪੁੱਠਾ ਵੀ ਲਟਕ ਗਿਆ। ਕਿਸੇ ਨੇ ਕੇਸ ਬੰਨ੍ਹ ਲਏ ਲੱਕੜ ਦੇ ਨਾਲ, ਦਰਖਤ ਦੇ ਨਾਲ, ਡਾਹਣੀ ਦੇ ਨਾਲ, ਉਹ ਲਟਕ ਗਿਆ ਅਗਲਾ। ਕੋਈ ਮੁੱਖ ਥੱਲੇ ਪੈਰ ਉੱਤੇ ਕਰਕੇ ਜਿਹੜਾ ਅਸਲ ਦੇ ਵਿੱਚ ਤਪੱਸਿਆ ਕਰ ਰਿਹਾ, ਉਹਨੂੰ ਤਾਂ ਕਿਹਾ ਗਿਆ ਤੂੰ ਏਦਾਂ ਕਰ, ਉਹਦੀ ਗਲਤੀ ਥੋੜ੍ਹੀ ਹੈ, ਕਿਉਂਕਿ ਗਿਆਨ ਦੇਣ ਵਾਲੇ ਨੇ ਅਸਲ ਦੇ ਵਿੱਚ ਏਦਾਂ ਕਿਹਾ ਤੂੰ ਭੁੱਖਾ ਰਹਿ। ਉਹਨੂੰ ਵੀ ਪਤਾ ਸੀ ਅਗਲੇ ਨੂੰ ਭੁੱਖਾ ਰਹਿਣ ਦੇ ਨਾਲ ਰੱਬ ਮਿਲਦਾ। ਕਿਸੇ ਨੇ ਕਹਿ ਦਿੱਤਾ ਤੁਸੀਂ ਜਿਹੜਾ ਹੈ ਅਸਲ ਦੇ ਵਿੱਚ ਆਹ ਚੀਜ਼ ਕਰੋ, ਆਹ ਚੀਜ਼ ਨਾ ਕਰੋ, ਉਹ ਵਿਚਾਰਾ ਉਸ ਰਸਤੇ 'ਤੇ ਤੁਰ ਪਿਆ। ਕਠਿਨ ਉਹਨੇ ਤਪੱਸਿਆ ਜ਼ਰੂਰ ਕੀਤੀ ਹੈ, ਪਰ ਮਿਲਿਆ ਕੁਛ ਨਹੀਂ, ਰੰਚਕ ਮਾਤਰ ਉਹਦਾ ਲਾਭ ਹੋਇਆ, ਜਾਂ ਕੋਈ ਰਿੱਧੀ ਮਿਲ ਗਈ ਜਾਂ ਸਿੱਧੀ ਮਿਲ ਗਈ, ਇਹ ਤੋਂ ਵਧੀਆ ਕੁਛ ਨਹੀਂ। ਜ਼ਿਆਦਾਤਰ ਤੇ ਹੰਕਾਰ ਹੀ ਜ਼ਿੰਦਗੀ ਵਿੱਚ ਆਉਂਦਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਹੁਤ ਉਦਾਹਰਨਾਂ ਨੇ ਇਤਿਹਾਸ ਵਿੱਚ ਇਸ ਗੱਲ ਨੂੰ ਲੈ ਕੇ ਕਿ ਕੋਈ 40 ਦਿਨ ਵੀ ਜੇਕਰ ਚੌਂਕੜਾ ਮਾਰ ਕੇ ਬੈਠਾ ਹੈ ਨਾ ਭੋਰੇ ਦੇ ਵਿੱਚ, ਤੇ 40ਵੇਂ ਦਿਨ ਲੋਕੀ ਜੇ ਡੰਕਾ ਵਜਾਉਣ, ਢੋਲ ਵਜਾਉਣ ਬਾਹਰ, ਤੇ ਗੁਰੂ ਨਾਨਕ ਸਾਹਿਬ ਜੀ ਆ ਕੇ ਕਹਿਣ ਢੋਲ ਕਿਉਂ ਵਜਾ ਰਹੇ ਹੋ? ਤੇ ਅੱਗਿਓਂ ਜਿਹੜਾ ਲੁਕਾਈ ਕਹਿੰਦੀ ਕਿ 40 ਦਿਨਾਂ ਬਾਅਦ ਤਪੱਸਿਆ ਕਰਕੇ ਸਾਡੇ ਤਪਸਵੀ ਬਾਹਰ ਆ ਰਹੇ ਨੇ, ਇਸ ਕਰਕੇ ਖੁਸ਼ੀ ਵਿੱਚ ਅਸੀਂ ਜਿਹੜਾ ਢੋਲ ਵਜਾ ਰਹੇ ਹਾਂ। ਸਤਿਗੁਰੂ ਜੀ ਕਹਿੰਦੇ ਬੰਦ ਕਰ ਦਿਓ, ਬੰਦ ਕਰੋ, ਵੇਖਿਓ ਤੁਹਾਡੇ ਤਪਸਵੀ ਦਾ ਹਾਲ ਕੀ। ਤੇ ਜਦੋਂ ਕਹਿ ਲਓ ਕਿ ਉਹ ਢੋਲ ਬੰਦ ਹੋ ਗਏ, ਖੁਸ਼ੀਆਂ ਮਨਾਉਣੀਆਂ ਬੰਦ ਹੋ ਗਈਆਂ, ਇੱਕੇ ਦਮ ਅਗਲਾ ਜਿਹੜਾ ਤਪਸਵੀ ਬਾਹਰ ਆਇਆ ਕ੍ਰੋਧ ਵਿੱਚ, ਗੁੱਸੇ ਵਿੱਚ, ਮੈਂ ਭਸਮ ਕਰ ਦਿਆਂਗਾ, ਮੈਂ ਫਲਾਨਾ ਕਰ ਦਿਆਂਗਾ, ਮੇਰੀ ਆਓ ਭਗਤ ਨਹੀਂ ਕੀਤੀ, ਮੇਰਾ ਆਦਰ ਨਹੀਂ ਕੀਤਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੂੰ 40 ਦਿਨ ਆਦਰ ਲੈਣ ਵਾਸਤੇ ਗਿਆ ਸੀ, 40 ਦਿਨ ਤੂੰ ਅੰਦਰ ਬੈਠਾ, ਤੂੰ ਇਸੇ ਕਰਕੇ ਬੈਠਾ ਸੀ ਲੋਕਾਂ ਦੇ ਵਿੱਚ ਮੇਰੀ ਪ੍ਰਸਿੱਧੀ ਹੋਵੇ। ਮਨ ਦੇ ਵਿੱਚ ਕੀ ਸੀ ਤੇਰੇ ਤਪੱਸਿਆ ਕਰਦਿਆਂ ਕਿ ਮੈਂ 40 ਦਿਨਾਂ ਬਾਅਦ ਬਾਹਰ ਨਿਕਲਾਂਗਾ, ਲੋਕਾਂ ਵਿੱਚ ਮੇਰਾ ਮਾਣ ਹੋਏਗਾ, ਮੇਰਾ ਆਦਰ ਹੋਏਗਾ, ਮੈਨੂੰ ਰਿਸਪੈਕਟ ਦੇਣਗੇ ਲੋਕੀ। ਬਸ ਇਸ ਕਾਰਨ ਤੂੰ 40 ਦਿਨ ਅੰਦਰ ਰਿਹਾ। ਕੀ ਕੀਤਾ, ਕਿਹੜੀ ਪ੍ਰਾਪਤੀ ਕੀਤੀ? ਰੱਬ ਦੀ ਪ੍ਰਾਪਤੀ ਕਰ ਲਈ। ਹੰਕਾਰ ਤੇ ਤੇਰੇ ਅੰਦਰ ਉਦਾਂ ਹੀ ਰਿਹਾ, ਤੂੰ ਬਾਹਰ ਆ ਕੇ ਇਦਾਂ ਕਹਿ ਰਿਹਾ ਭਸਮ ਕਰ ਦਿਆਂਗਾ, ਆਹ ਕਰ ਦਿਆਂਗਾ, ਕੁਛ ਨਹੀਂ ਕਰ ਸਕਦਾ, ਤੇਰੇ ਅੰਦਰ ਹੈ ਹੀ ਕੁਛ। ਸਤਿਗੁਰੂ ਜੀ ਪਹਿਲੀ ਗੱਲ ਛੇੜਦੇ ਨਹੀਂ ਕਿਸੇ ਨੂੰ, ਤੇ ਜੇਕਰ ਕੋਈ ਆਪਣੇ ਆਪ ਆਵੇ ਮੱਥਾ ਲਾਉਣ ਵਾਸਤੇ, ਫਿਰ ਸਤਿਗੁਰੂ ਜੀ ਚੰਗੀ ਤਰ੍ਹਾਂ ਉਹਨੂੰ ਠੰਡਿਆਂ ਕਰਦੇ। ਭਾਈ ਮਾਂਗੇ ਨੂੰ ਮਾਲਕ ਨੇ ਇਹ ਗੱਲ ਕਹੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੁਣ ਆਪ ਵੇਖ, ਆਹ ਸਭ ਕੁਝ ਜਿਹੜੇ ਕਰ ਰਹੇ ਨੇ ਨਾ ਲੋਕੀ, ਇਹ ਕਹਿ ਲਓ ਕਿ ਜਿਵੇਂ ਲੱਕੜਹਾਰਾ ਲੱਕੜਾਂ ਇਕੱਠੀਆਂ ਕਰਦਾ ਹੈ, ਇਹਦਾ ਮੁੱਲ ਬਹੁਤ ਥੋੜ੍ਹਾ ਹੈ, ਰੰਚਕ ਮਾਤਰ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਕਹਿੰਦੇ ਆਹ ਚੀਜ਼ਾਂ ਜੋ ਕਰ ਰਿਹਾ ਹੈ ਨਾ ਇਨਸਾਨ, ਤਿਲ ਮਾਤਰ, ਉਹਦੇ ਵਿੱਚ ਹੀ ਖੁਸ਼ ਹੋ ਜਾਂਦਾ। ਨਾ ਰੱਬ ਦਾ ਰਸਤਾ ਵੇਖਿਆ, ਨਾ ਰੱਬ ਤੱਕ ਪਹੁੰਚਣ ਦਾ ਯਤਨ ਕੀਤਾ, ਬਸ ਰੰਚਕ ਮਾਤਰ ਕੁਛ ਪ੍ਰਾਪਤ ਹੋ ਗਿਆ, ਬਸ ਉਹਦੇ ਵਿੱਚ ਹੀ ਖੁਸ਼ ਹੈ। ਭਾਈ ਮਾਂਗਾ ਤੈਨੂੰ ਲੱਕੜਾਂ ਚਾਹੀਦੀਆਂ ਨੇ ਕਿ ਹੀਰਾ ਚਾਹੀਦਾ? ਕਹਿੰਦੇ ਮਾਲਕ ਜੀ ਹੀਰਾ ਚਾਹੀਦਾ, ਬੈਠਿਆਂ ਬਿਠਾਇਆਂ ਇੰਨੀ ਕੀਮਤ ਮਿਲਦੀ ਹੈ ਤੇ ਕੋਈ ਮਿਹਨਤ ਵੀ ਨਹੀਂ ਕਰਨੀ ਪੈਂਦੀ। ਜੌਹਰੀ ਬੈਠਾ ਹੈ ਦੁਕਾਨ ਤੇ ਬਸ ਹੀਰੇ ਵੇਚ ਰਿਹਾ। ਤੇ ਸਤਿਗੁਰੂ ਜੀ ਕਹਿੰਦੇ ਹੀਰਾ ਹੈ ਵਾਹਿਗੁਰੂ ਦਾ ਨਾਮ। ਆ ਲੱਕੜਾਂ ਕਿਹੜੀਆਂ ਨੇ? ਆ ਕਰਮ ਕਾਂਡ, ਆ ਉਲਝਣ ਵਿੱਚ ਪਾਇਆ ਹੋਇਆ ਸੰਸਾਰ, ਪੁੱਠੇ ਸਿੱਧੇ ਕਰਮ ਜੋ ਕਰ ਰਿਹਾ ਇਨਸਾਨ, ਉਹ ਲੱਕੜਾਂ ਦੇ ਸਮਾਨ ਨੇ, ਕਰੀ ਜਾਓ ਇਕੱਠੀਆਂ, ਅੰਤ ਨੂੰ ਕੀ ਹੋਏਗਾ? ਰੰਚਕ ਮਾਤਰ ਕੁਛ ਪ੍ਰਾਪਤ ਹੋ ਜਾਏਗਾ, ਪਰ ਰੱਬ ਦੀ ਪ੍ਰਾਪਤੀ ਨਹੀਂ, ਉੱਚੀ ਆਤਮਿਕ ਅਵਸਥਾ ਦੀ ਪ੍ਰਾਪਤੀ ਨਹੀਂ। ਪਰ ਜੇਕਰ ਹੀਰਾ ਮਿਲ ਗਿਆ ਤੇ ਫਿਰ ਸਮਝੋ ਕਿ ਅਸਲ ਦੇ ਵਿੱਚ ਲੋਕ ਵੀ ਸੁਖੀ ਤੇ ਪਰਲੋਕ ਵੀ ਸੁਖੀ ਹੋ ਜਾਏਗਾ। ਉਹ ਹੀਰਾ ਮਿਲਦਾ ਕਿੱਥੋਂ ਹੈ? ਸਤ ਸੰਗਤ ਵਿੱਚ। ਜਿਸ ਪ੍ਰਥਾਏ ਭਗਤ ਕਬੀਰ ਜੀ ਨੇ ਰਹਾਉ ਦੇ ਬੰਦ ਅੰਦਰ ਇਹ ਜ਼ਿਕਰ ਕੀਤਾ, ਸੰਸਾਰ ਭਾਵੇਂ ਅੰਤ ਪਾਉਣ ਲਈ ਤੁਰਿਆ ਹੈ ਰੱਬ ਦਾ, ਪਰ ਮੈਂ ਸੰਸਾਰ ਦੇ ਪਿੱਛੇ ਲੱਗ ਕੇ ਜਿਹੜਾ ਹੈ ਰੱਬ ਦਾ ਅੰਤ ਪਾਉਣ ਨਹੀਂ ਜਾਵਾਂਗਾ, ਕਿਉਂਕਿ ਮੈਨੂੰ ਪਤਾ ਹੈ ਜਿਹੜਾ ਸਭ ਤੋਂ ਉੱਚਾ ਹੈ ਨਾ, ਉਹਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਉਸ ਬੇਅੰਤ ਵਿੱਚ ਲੀਨ ਜ਼ਰੂਰ ਹੋਇਆ ਜਾ ਸਕਦਾ ਹੈ। ਇਸ ਉਦਾਹਰਨ ਦੇ ਨਾਲ ਭਗਤ ਕਬੀਰ ਜੀ ਨੇ ਗੱਲ ਸਪਸ਼ਟ ਕੀਤੀ, ਸਮੁੰਦਰ ਦਾ ਅੰਤ ਜੇਕਰ ਕੋਈ ਪਾਉਣ ਤੁਰੇ, ਸਮੁੰਦਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਅਸਲ ਦੇ ਵਿੱਚ ਉਹਦੇ ਵਿੱਚ ਲੀਨ ਜ਼ਰੂਰ ਹੋਇਆ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਵੀ ਰੋਜ਼ ਇਹ ਗੱਲ ਸਮਝਾਉਂਦੇ ਨੇ, ਨਦੀਆਂ ਅਤੇ ਵਾਹ ਪਵਹਿ ਸਮੁੰਦ ਨਾ ਜਾਣੀਐ। ਨਦੀਆਂ ਹੋਣ, ਵਾਹ ਦਾ ਅਰਥ ਹੁੰਦਾ ਨਾਲੇ, ਭਾਵੇਂ ਨਦੀਆਂ ਹੋਣ ਤੇ ਭਾਵੇਂ ਨਾਲੇ ਹੋਣ, ਸਮੁੰਦਰ ਵਿੱਚ ਜਦੋਂ ਪ੍ਰਵੇਸ਼ ਹੋ ਗਏ ਸਮਝਿਓ ਕਿ ਉਹਨਾਂ ਦੀ ਹੋਂਦ ਖਤਮ ਹੋ ਗਈ। ਉਹ ਆਪਣੇ ਆਪ ਨੂੰ ਨਾ ਕੋਈ ਨਦੀ ਗਿਣ ਪਾਏਗਾ ਤੇ ਨਾ ਕੋਈ ਨਾਲਾ ਹੀ ਗਿਣ ਪਾਏਗਾ। ਜਦੋਂ ਸਾਡੀ ਦ੍ਰਿਸ਼ਟੀ ਵੇਖੇਗੀ, ਕਹੇਗੀ ਇਹ ਸਾਰਾ ਸਮੁੰਦਰ ਹੈ। ਬਸ ਇਹੋ ਹੀ ਹੈ, ਹਿਰਦੇ ਵਿੱਚ ਰੱਬ ਵਸ ਜਾਵੇ, ਅੰਦਰੋਂ ਜਿਹੜਾ ਹੈ ਕਹਿ ਲਓ ਅਨਾਹਦ ਧੁਨੀ ਪੈਦਾ ਹੋ ਜਾਵੇ, ਰੱਬ ਰੱਬ ਸਾਡੀ ਜ਼ੁਬਾਨ ਕਰਨ ਲੱਗ ਪਵੇ, ਹਿਰਦਾ ਰੱਬ ਵਿੱਚ ਰੰਗਿਆ ਜਾਵੇ, ਤੇ ਫਿਰ ਸਾਨੂੰ ਇਹ ਨਹੀਂ ਕਹੇਗਾ ਉਹ ਫਲਾਨਾ ਹੈ, ਸਾਰੇ ਕਹਿਣਗੇ ਰੱਬ ਦਾ ਰੂਪ ਹੈ, ਇਹਦੇ ਅੰਦਰ ਰੱਬ ਦੇ ਗੁਣ ਝਲਕਦੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਹੋ ਹੀ ਸਿੱਖਿਆ ਦਿੱਤੀ, ਮੰਗਿਆ ਤੂੰ ਹੀਰੇ ਨੂੰ ਚੁਣ, ਲੱਕੜਾਂ ਨੂੰ ਨਾ ਚੁਣੀ। ਮਤਲਬ ਰੱਬ ਦੇ ਨਾਮ ਨੂੰ ਚੁਣ, ਰੱਬ ਦਾ ਨਾਮ ਜਪ ਸ੍ਰੇਸ਼ਟ ਹੈ। ਭਗਤ ਜੀ ਕਹਿੰਦੇ, RAM ਪਦਾਰਥ ਪਾਏ ਕੈ ਕਬੀਰਾ ਗਾਂਠ ਨ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਚੇਤੇ ਰੱਖੀ, ਸੰਸਾਰ ਵਿੱਚ ਵਾਹਿਗੁਰੂ ਦੇ ਨਾਮ ਦਾ ਵਪਾਰੀ ਕੋਈ ਵਿਰਲਾ ਹੈ, ਹਰ ਕੋਈ ਨਹੀਂ ਹੈ। ਜੇਕਰ ਤੂੰ ਹਰ ਇੱਕ ਦੇ ਅੱਗੇ ਹੀਰਾ ਖੋਲੇਗਾ ਨਾ ਜਾ ਕੇ, ਕਿਸੇ ਨੂੰ ਨਹੀਂ ਪਤਾ ਇਹਦੀ ਕਦਰ ਕੀ ਹੈ। ਕਦਰ ਉਹਨੂੰ ਹੀ ਪਤਾ ਹੋਏਗੀ ਜਿਹੜਾ ਰੱਬ ਨਾਲ ਜੁੜਿਆ ਹੋਏਗਾ। ਇਸ ਕਰਕੇ ਭਗਤ ਜੀ ਕਹਿੰਦੇ, ਸਨਕ ਸਨੰਦ ਮਹੇਸ਼ ਸਮਾਨਾ। ਸਨਕ ਸਨੰਦ ਇਹ ਬ੍ਰਹਮਾ ਦੇ ਪੁੱਤਰ ਨੇ। ਮਹੇਸ਼ ਦਾ ਅਰਥ ਹੁੰਦਾ ਸ਼ਿਵ ਜੀ। ਭਾਵੇਂ ਬ੍ਰਹਮਾ ਦੇ ਪੁੱਤਰ ਨੇ, ਭਾਵੇਂ ਸ਼ਿਵ ਜੀ ਹੈ, ਇਹਨਾਂ ਨੇ ਰੱਬ ਦਾ ਅੰਤ ਪਾਉਣਾ ਚਾਹਿਆ। ਹੁਣ ਵੇਖੋ, ਇਹ ਰੱਬ ਨਹੀਂ ਹੈ, ਸ਼ਿਵ ਜੀ ਰੱਬ ਨਹੀਂ, ਸਨਕ ਸਨੰਦ ਜਿਹੜਾ ਇਹ ਰੱਬ ਨਹੀਂ, ਇਹਨਾਂ ਨੇ ਰੱਬ ਦਾ ਅੰਤ ਪਾਉਣਾ ਚਾਹਿਆ। ਸ਼ੇਖ ਨਾਗ ਤੇਰ ਮਰਮ ਨ ਜਾਣਾ। ਮਰਮ ਦਾ ਅਰਥ ਹੁੰਦਾ ਭੇਦ। ਸ਼ੇਸ਼ਨਾਗ ਜਿਹਨੂੰ ਵਿਸ਼ਨੂੰ ਦਾ ਭਗਤ ਆਖਿਆ ਜਾਂਦਾ ਹੈ।
ਕਹਿਣ ਲੱਗੇ ਇਹਦੀਆਂ ਹਜ਼ਾਰ ਫਨਾਂ ਨੇ, ਜ਼ੁਬਾਨਾਂ ਨੇ ਹਜ਼ਾਰ, ਤੇ ਹਰ ਇੱਕ ਜ਼ੁਬਾਨ ਦੇ ਨਾਲ ਰੱਬ ਦਾ ਨਵਾਂ ਨਾਮ ਲੈਂਦਾ ਹੈ। ਅੰਤ ਇਹਨੇ ਵੀ ਨਹੀਂ ਪਾ ਸਕਿਆ, ਰੱਬ ਦੇ ਦਿਲ ਦਾ ਭੇਦ ਇਹਨੇ ਵੀ ਨਹੀਂ ਜਾਣ ਸਕਿਆ। ਸੰਤ ਸੰਗਤ ਰਾਮ ਹਿਰਦੈ ਬਸਾਈ। ਇਸ ਕਰਕੇ ਮੈਂ ਇਸ ਉਲਝਣ ਵਿੱਚ ਨਹੀਂ ਪੈਂਦਾ ਕਿ ਮੈਂ ਰੱਬ ਦਾ ਅੰਤ ਪਾਉਣ ਤੁਰਾਂ। ਮੈਂ ਤੇ ਉਹਨੂੰ ਜਪ ਕੇ ਜਿਹੜਾ ਹੈ ਉਸ ਬੇਅੰਤ ਵਿੱਚ ਲੀਨ ਹੋਣਾ ਚਾਹੁੰਦਾ, ਇਸ ਕਰਕੇ ਮੈਂ ਸਤ ਸੰਗਤ ਵਿੱਚ ਆਉਣਾ, ਸਤ ਸੰਗਤ ਮਾਣਦਾ। ਰਹਾਉ ਹਨੂਮਾਨ ਸਰ ਗਰੁੜ ਸਮਾਨਾ, ਭਾਵੇਂ ਹਨੂਮਾਨ ਹੋਵੇ। ਗਰੁੜ ਦਾ ਅਰਥ ਹੀ ਪੰਛੀਆਂ ਦਾ ਰਾਜਾ, ਗਰੁੜ ਰਾਜ। ਇਹਨਾਂ ਨੇ ਵੀ ਰੱਬ ਦਾ ਅੰਤ ਪਾਉਣਾ ਚਾਹਿਆ, ਪਰ ਉਸ ਬੇਅੰਤ ਦਾ ਕੌਣ ਅੰਤ ਪਾ ਸਕਦਾ ਹੈ? ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦਾ ਅਰਥ ਹੁੰਦਾ, ਸੁਰ ਦਾ ਅਰਥ ਦੇਵਤਾ, ਪਤੀ ਦਾ ਅਰਥ ਪਤੀ, ਭਾਵ ਦੇਵਤਿਆਂ ਦਾ ਰਾਜਾ ਜਾਂ ਦੇਵਤਿਆਂ ਦਾ ਪਤੀ ਇੰਦਰ। ਤੇ ਨਰਪਤ ਮਨੁੱਖਾਂ ਦੇ ਰਾਜੇ, ਹਰਨਾਕਸ਼ ਵਰਗੇ ਵੀ ਰਾਜੇ ਹੋਏ ਨੇ, ਇਹ ਵੀ ਕਹਿੰਦੇ ਅਸੀਂ ਰੱਬ ਹਾਂ, ਪਰ ਹੋਇਆ ਕੀ ਅੰਤ ਵਿੱਚ ਆਪ ਸਭ ਜਾਣਦੇ। ਉਸ ਬੇਅੰਤ ਨਾਲ ਮੱਥਾ ਨਾ ਲਾਓ, ਉਹ ਬੜਾ ਬੇਅੰਤ ਹੈ, ਇਸ ਕਰਕੇ ਉਹਦੇ ਵਿੱਚ ਲੀਨ ਹੋਣਾ ਆਪਾਂ ਸਿੱਖ ਜਾਈਏ। ਤੇ ਇਹਨਾਂ ਨੇ ਵੀ ਜਿਹੜਾ ਹੈ ਪਰਮਾਤਮਾ ਦਾ ਅੰਤ ਨਹੀਂ ਪਾ ਪਾਇਆ। ਚਾਰ ਵੇਦ ਅਰ ਸਿਮਰਿਤ ਪੁਰਾਨਾ, ਭਾਵੇਂ ਚਾਰ ਵੇਦ ਹੋਣ, 27 ਸਿਮਰਤੀਆਂ ਹੋਣ, 18 ਪੁਰਾਣ ਹੋਣ, 6 ਸ਼ਾਸਤਰ ਹੋਣ, ਤੇ ਸਨਾਤਨ ਮਤ ਦੇ ਗ੍ਰੰਥ ਨੇ, ਕਹਿੰਦੇ ਕਿ ਇਹਨਾਂ ਨੇ ਵੀ ਅਸਲ ਦੇ ਵਿੱਚ ਰੱਬ ਦਾ ਅੰਤ ਨਹੀਂ ਪਾ ਸਕੇ। ਇਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋਗੇ, ਅਖੀਰ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਸਪਸ਼ਟ ਕੀਤੀ ਹੈ, ਸੰਸਾਰ ਦੇ ਲੋਕੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਬਾਣੀ ਪੜ੍ਹ ਕੇ ਵੀ ਅਖੀਰ ਵਿੱਚ ਜਦੋਂ ਇਹ ਸ਼ਬਦ ਪੜ੍ਹੋਗੇ ਨਾ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤੇਰਾ ਕੀਤਾ ਹੋਇਆ ਅਸੀਂ ਬਿਆਨ ਕਰ ਸਕਦੇ ਹੀ ਨਹੀਂ। ਇਹਦਾ ਮਤਲਬ ਇੱਥੇ ਅੰਤ ਨਹੀਂ ਹੈਗਾ, ਇਹ ਤੇ ਇੱਕ ਰਸਤਾ ਹੈ ਮੰਜ਼ਿਲ ਤੇ ਪਹੁੰਚਾਉਣ ਵਾਸਤੇ ਧੁਰ ਕੀ ਬਾਣੀ, ਕਿ ਅਸੀਂ ਪੜ੍ਹ ਸੁਣ ਕੇ ਜਿਹੜਾ ਹੈ ਰੱਬ ਤੱਕ ਪਹੁੰਚ ਸਕਦੇ ਹਾਂ, ਪਰ ਰੱਬ ਜਿਹੜਾ ਬੇਅੰਤ ਹੈ ਉਹਦਾ ਅੰਤ ਨਹੀਂ। ਇੱਥੇ ਲਿਖਿਆ ਕਿ ਹਾਂ ਅਸੀਂ ਅੰਤ ਪਾ ਲਿਆ, ਐਸਾ ਨਹੀਂ।
ਕਮਲਾ ਪਤ ਕਵਲਾ ਨਹੀਂ ਜਾਣਾ। ਕਮਲਾ ਦਾ ਅਰਥ ਹੁੰਦਾ ਹੈ ਲక్ష్ਮੀ, ਪਤ ਦਾ ਅਰਥ ਹੈ ਪਤੀ, ਲక్ష్ਮੀ ਦਾ ਪਤੀ ਵਿਸ਼ਨੂੰ। ਕਹਿੰਦੇ ਭਾਵੇਂ ਵਿਸ਼ਨੂੰ ਹੋਵੇ ਤੇ ਭਾਵੇਂ ਖੁਦ ਲక్ష్ਮੀ ਹੋਵੇ, ਇਹਨਾਂ ਨੇ ਵੀ ਰੱਬ ਦਾ ਅੰਤ ਨਹੀਂ ਪਾ ਪਾਇਆ। ਤੇ ਗੱਲ ਸਪਸ਼ਟ ਹੋ ਗਈ, ਇਹ ਰੱਬ ਨਹੀਂ ਹੈ, ਰੱਬ ਦੇ ਭੇਜੇ ਹੋਏ ਹੋਣਗੇ ਅਵਤਾਰ, ਰੱਬ ਨਹੀਂ। ਅਖੀਰ ਵਿੱਚ ਭਗਤ ਕਬੀਰ ਜੀ ਕਹਿੰਦੇ, ਕਹਿ ਕਬੀਰ ਸੋ ਭਰਮੈ ਨਾਹੀ, ਉਹ ਭਰਮ ਭੁਲੇਖੇ ਵਿੱਚ ਨਹੀਂ ਪੈਂਦਾ। ਪਗ ਲਗ ਰਾਮ ਰਹੈ ਸ਼ਰਨਾਹੀ, ਜਿਹੜਾ ਗੁਰੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਰੱਬ ਗੁਰੂ ਦੀ ਸ਼ਰਨ ਵਿੱਚ ਰਹਿੰਦਾ, ਉਹ ਕਦੀ ਵੀ ਭਰਮ ਭੁਲੇਖੇ ਵਿੱਚ ਨਹੀਂ ਪੈਂਦਾ, ਉਹ ਉਲਝਣ ਵਿੱਚ ਨਹੀਂ ਪਏਗਾ ਕਿ ਮੈਂ ਬੇਅੰਤ ਦਾ ਅੰਤ ਪਾਉਣ ਵਾਸਤੇ ਤੁਰਾਂ। ਬ੍ਰਹਮਾ ਜੀ ਨੂੰ ਵੀ ਜਿਹੜਾ ਅਸਲ ਦੇ ਵਿੱਚ ਸ਼ੱਕ ਹੋ ਗਿਆ ਸੀ ਆਪਣੀ ਪੈਦਾਇਸ਼ ਤੇ ਕਿ ਮੈਂ ਕਮਲ ਦੀ ਨਾਲ ਤੋਂ ਪੈਦਾ ਹੋਇਆ, ਹਿਸਟਰੀ ਪੜ੍ਹ ਕੇ ਦੇਖਿਓ, ਕਮਲ ਦੀ ਨਾਲ ਦੀ ਜੜ੍ਹ ਤੱਕ ਪਹੁੰਚਣ ਦਾ ਯਤਨ ਕੀਤਾ, ਪਰ ਅਸਲ ਦੇ ਵਿੱਚ ਮਿਥਿਹਾਸ ਇਹ ਗੱਲ ਕਹਿੰਦਾ ਹੈ ਕਿ ਉਹਦਾ ਅੰਤ ਵੀ ਨਹੀਂ ਪਾ ਪਾਇਆ। ਗੁਰੂ ਕੀ ਬਾਣੀ ਵਿੱਚ ਵੀ ਇਹ ਬਚਨ ਹੈ। ਸੋ ਕਹਿਣ ਤੋਂ ਭਾਵ ਇਹ ਹੈ, ਅਸੀਂ ਤੇ ਲੂਣ ਦੀਆਂ ਡਲੀਆਂ ਵਾਂ। ਰੱਬ ਗੁਰੂ ਜਿਹੜਾ ਇਹ ਸਮੁੰਦਰ ਹੈ, ਤੇ ਲੂਣ ਦੀ ਡਲੀ ਜੇਕਰ ਸਮੁੰਦਰ ਵਿੱਚ ਪ੍ਰਵੇਸ਼ ਕਰੇਗੀ ਤੇ ਆਪਣੀ ਹੋਂਦ ਹੀ ਮਿਟਾਏਗੀ, ਸਮੁੰਦਰ ਦਾ ਅੰਤ ਨਹੀਂ ਪਾ ਸਕਦੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।